ਹੈ ਤੁਹਾਡੇ ਨਾਲ ਸਾਂਝੀ ਕਰਦੀ। ਮਿੰਟੂ ਜੀ, ਬਿਜਲੀ ਵਾਲੀ ਜਿਹੜੀ ਸਬਸਿਡੀ ਦਾ ਆਨੰਦ ਅਸੀਂ ਮਾਣ ਰਹੇ ਹਾਂ ਮੁਫਤ ਬਿਜਲੀ ਦਾ, ਤੇ ਉਹਦੇ ਵਿੱਚ ਜਿਹੜੇ ਸਮਾਰਟ ਮੀਟਰਾਂ ਦਾ ਰੌਲਾ ਵੀ ਅਸੀਂ ਪਿਛਲੇ ਦਿਨੀ ਦੇਖਿਆ।
ਹੂੰ
ਇੱਕ ਤੇ ਸਰਕਾਰ ਕਹਿ ਰਹੀ ਹੈ ਕਿ ਸਮਾਰਟ ਮੀਟਰਾਂ ਦੇ ਵਿੱਚ ਅਸੀਂ ਸੁਧਾਰ ਲੈ ਕੇ ਆਵਾਂਗੇ ਜੀ, ਉਹਦੇ ਵਾਸਤੇ ਵਾਹਵਾ ਸਾਰਾ ਪੈਸਾ ਇਹ ਇਕੱਠਾ ਕਰਕੇ ਲਾ ਰਹੇ ਨੇ ਉਸ 'ਤੇ, ਤੇ ਕੁਛ ਸਬਸਿਡੀ ਦੇ ਮਾਮਲੇ ਦੇ ਵਿੱਚ ਵੀ ਗੱਲਾਂ ਬਾਤਾਂ ਹੋ ਰਹੀਆਂ ਨੇ।
ਹੂੰ
ਆਪਾਂ ਨੂੰ ਥੋੜ੍ਹੀ ਸੌਖ ਹੋਣੀ ਹੈ ਕਿ ਔਖ ਹੋਣੀ ਹੈ ਇਸ ਜਿਹੜੀ ਇਹ ਬਿਆਨ ਹੈ ਜਾਂ ਇਹ ਗੱਲਾਂ ਨੇ ਇਹਨਾਂ ਨਾਲ?
ਨਹੀਂ ਦੇਖੋ, ਮੈਂ ਨਾ ਅੱਜ ਇੱਕ ਅੰਦਾਜ਼ਾ ਪੜ੍ਹਿਆ, ਮੈਂ ਤੁਹਾਨੂੰ ਉਹ ਰਿਪੋਰਟ ਦੱਸ ਦਿੰਦਾ।
ਜੀ।
ਸੌਖ ਤਾਂ ਹੁਣ ਸੂਖਮ ਸਾਹਿਬ ਪਤਾ ਕੀ ਆ, ਅੱਜ ਸੌਖ ਲੈ ਲਓਗੇ, ਕੱਲ ਨੂੰ ਔਖ ਹੀ ਔਖ ਆ।
ਹੂੰ।
ਅੱਜ ਫ੍ਰੀ ਬਾਲੀ ਚਲੋ ਜਿੰਨੀ ਬਾਲਣੀ ਆ।
ਜੀ।
ਮੈਂ ਅੱਗੇ ਕਿਸੇ ਸਿਆਣੇ ਤੋਂ ਕਹਾਵਤ ਸੁਣੀ ਸੀ, ਉਹਨੇ ਕਿਹਾ ਪੁੱਤ ਬੋਹੜ ਜਿੱਡਾ ਮਰਜ਼ੀ ਲੰਮਾ ਹੋ ਜਾਵੇ, ਜਿੱਡਾ ਮਰਜ਼ੀ ਫੈਲ ਜਾਵੇ, ਤੇ ਭਾਰ ਤਣਿਆਂ ਤੇ ਆਉਣਾ ਹੀ ਪੁੱਤ।
ਹੂੰ। ਹੂੰ। ਸੱਚੀ ਗੱਲ ਹੈ, ਬਿਲਕੁਲ।
ਸਮਝ ਗਏ ਨਾ ਤੁਸੀਂ?
ਹੂੰ।
ਸੌਖ ਲੈ ਲਓ, ਕਿੰਨਾ ਕੁ ਚਿਰ ਕੰਮ ਚੱਲੇਗਾ, ਜਿੰਨਾ ਕੁ ਚਿਰ ਚੱਲੇਗਾ, ਅਖੀਰ ਤੁਹਾਨੂੰ ਜਾਂ ਤੁਹਾਡੀ ਆਉਣ ਵਾਲੀ ਨਸਲ ਨੂੰ, ਪੀੜ੍ਹੀ ਨੂੰ ਭੁਗਤਣਾ ਹੀ ਪੈਣਾ।
ਹੂੰ। ਭੁਗਤਣਾ ਪੈਣਾ।
ਠੀਕ ਹੈ ਨਾ ਜੀ?
ਹੂੰ, ਜਾਂ ਤੇ ਹੌਲੀ ਹੌਲੀ ਦੇਈ ਚੱਲੋ।
ਤੁਹਾਡੀਆਂ ਨੀਤੀਆਂ ਜਿਹੜੀਆਂ ਹੁੰਦੀਆਂ ਨੇ ਨਾ ਕਈ ਵਾਰ ਉਹ ਤੁਹਾਨੂੰ ਘੱਟ ਤੇ ਤੁਹਾਡੇ ਅੰਸ਼ ਵੰਸ਼ ਨੂੰ ਜ਼ਿਆਦਾ ਪ੍ਰਭਾਵਿਤ ਕਰਦੀਆਂ ਨੇ।
ਹੂੰ। ਬਿਲਕੁਲ ਬਿਲਕੁਲ।
ਤੋ ਲਿਹਾਜ਼ਾ ਗੱਲ ਇਹ ਆ ਕਿ ਇਹ ਜਿਹੜਾ ਹੈਗਾ ਹੈ ਅੰਦਾਜ਼ਾ ਪਾਵਰਕਾਮ ਦੀ ਜਿਹੜੀ ਮਤਲਬ ਕਿ ਇੱਕ ਇੰਟਰਨਲ ਰਿਪੋਰਟ ਆ, ਮੈਂ ਬਹੁਤਾ ਇਹਨੂੰ ਰਿਵੀਲ ਨਹੀਂ ਕਰਾਂਗਾ, ਦੱਸਦੇ ਕਿ ਇਹਦੇ ਅਨੁਸਾਰ ਅਠਾਈ ਉਨੱਤੀ ਤੱਕ ਬਿਜਲੀ ਸਬਸਿਡੀ ਜਿਹੜੀ ਆ ਉਹਦਾ ਅਮਾਉਂਟ ਪੱਚੀ ਹਜ਼ਾਰ ਦੋ ਸੌ ਸਤਾਈ ਕਰੋੜ ਤੱਕ ਪਹੁੰਚ ਜਾਏਗਾ।
ਜੀ। ਪੱਚੀ ਹਜ਼ਾਰ ਦੋ ਸੌ ਸਤਾਈ ਕਰੋੜ।
ਸਤਾਈ ਕਰੋੜ, ਲਗਭਗ ਸਵਾ ਪੱਚੀ ਹਜ਼ਾਰ ਕਰੋੜ।
ਹੂੰ।
ਆ ਹੁਣ ਛੱਬੀ ਸਤਾਈ ਤਾਂ ਫਾਈਨੈਂਸ ਈਅਰ ਜੇ ਤੁਸੀਂ ਦੇਖੋਗੇ ਤਾਂ ਆ ਗਿਆ ਦੋ ਮਹੀਨਿਆਂ 'ਚ, ਯਾਨੀ ਦੋ ਢਾਈ ਤਿੰਨ ਸਾਲਾਂ ਤੱਕ ਤੁਹਾਡੀ ਜਿਹੜੀ ਬਿਜਲੀ ਸਬਸਿਡੀ ਹੈ ਉਹ ਸਵਾ ਪੰਜੀ ਹਜ਼ਾਰ ਕਰੋੜ ਤੱਕ ਪਹੁੰਚਣ ਦਾ ਅਨੁਮਾਨ ਆ।
ਆ ਗਿਆ, ਹਾਂਜੀ ਹਾਂਜੀ, ਬਿਲਕੁਲ। ਹੂੰ।
ਤੇ ਦੂਜੀ ਗੱਲ, ਦਸ ਹਜ਼ਾਰ ਕਰੋੜ ਰੁਪਈਆ
ਹੂੰ।
ਸਰਕਾਰ ਵੱਲੋਂ ਬਕਾਇਆ ਹੈ ਸਬਸਿਡੀ ਦਾ, ਨਾਲ ਉਹਨੂੰ ਵੀ ਜੋੜ ਲਓ।
ਹੂੰ, ਇਹ ਤਾਂ ਪੈਂਤੀ ਦੇ ਪਹੁੰਚ ਕੇ ਨੇੜੇ।
ਮਤਲਬ ਹਰ ਸਾਲ ਦੇ ਵਿੱਚ ਬਿਜਲੀ ਸਬਸਿਡੀ ਜਿਹੜੀ ਆ ਉਹਦਾ ਭਾਰ ਵੱਧਦਾ ਜਾ ਰਿਹਾ ਤੇ ਜਿਹੜਾ ਬੈਲੈਂਸ ਆ ਉਹ ਤੇ ਪਲੱਸ ਨਾਲ ਹੋਰ ਵੀ ਜੋੜੋ ਨਾ ਕਿ ਪਾਵਰਕਾਮ ਨੇ ਬਾਜ਼ਾਰ ਚੋਂ ਕਰਜ਼ਾ ਵੀ ਬਹੁਤ ਚੁੱਕ ਰੱਖਿਆ ਹੈ, ਬਾਉਂਡ ਚੱਕ ਰੱਖੇ ਨੇ,
ਹੂੰ। ਹੂੰ। ਜੀ। ਹੂੰ, ਉਹਦਾ ਵਿਆਜ, ਉਹਦੀ ਭਰਪਾਈ।
ਤੇ ਉਹਦੀ ਵਿਆਜ, ਉਹ ਸਾਰਾ ਸਿਸਟਮ ਜੇ ਆਪਾਂ ਜੋੜ ਲਈਏ ਸੂਖਮ ਸਾਹਿਬ, ਤਾਂ ਗੱਲਾਂ ਜਿਹੜੀਆਂ ਨੇ ਉਹ ਡਰਾਉਂਦੀਆਂ ਨੇ ਕਿ ਅੱਜ ਤਾਂ ਕੋਈ ਇਹਨਾਂ ਗੱਲਾਂ ਨੂੰ ਗੌਲਦਾ ਨਹੀਂ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਇਹ ਨਾ ਹੋਵੇ ਕਿ ਅਸੀਂ ਮਤਲਬ ਇੱਕ ਮੌਕੇ ਤੇ ਜਾ ਕੇ ਕਹੀਏ ਕਿ ਯਾਰ ਸਾਨੂੰ ਤੁਸੀਂ ਬਿਜਲੀ ਦਿਓ, ਅੱਗ ਲੱਗੇ ਮਹਿੰਗੀ ਆ, ਅੱਗ ਲੱਗੇ ਸਸਤੀ ਆ, ਅਡਾਨੀ ਅੰਕਲ ਦੇ ਰਿਹਾ, ਅੰਬਾਨੀ ਅੰਕਲ ਦੇ ਰਿਹਾ, ਦਵਾਨੀ ਅੰਕਲ ਦੇ ਰਿਹਾ, ਚਵਾਨੀ ਅੰਕਲ ਦੇ ਰਿਹਾ, ਸਾਨੂੰ ਬਈ ਬਿਜਲੀ ਦੇ ਦਿਓ।
ਹੂੰ। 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 ਹੂੰ।
ਐਟ ਐਨੀ ਕੋਸਟ, ਕਿਸੇ ਵੀ ਕੀਮਤ।
ਜਦੋਂ ਕਿਸੇ ਚੀਜ਼ ਬਗੈਰ ਤੁਸੀਂ, ਇਹ ਬੁਨਿਆਦੀ ਚੀਜ਼ ਹੈ ਨਾ, ਜਦੋਂ ਤੁਹਾਡਾ ਇਹਦੇ ਬਗੈਰ ਸਰਦਾ ਹੀ ਨਹੀਂ, ਤੇ ਜਦੋਂ ਇੱਕ ਵੇਲੇ ਉਹਦੀ ਬਹੁਤ ਜ਼ਿਆਦਾ ਕਿੱਲਤ ਹੋ ਜਾਏਗੀ, ਸਿਸਟਮ ਕੋਈ ਤੁਹਾਡਾ ਕੋਲੈਪਸ ਕਰ ਜਾਂਦਾ, ਤਾਂ ਤੁਸੀਂ ਹੁਣ ਜਨਰੇਟਰ ਵੀ ਤਾਂ ਰੱਖੇ ਹੀ ਹੈ ਨਾ, ਸਰਦੇ ਪੁੱਜਦਿਆਂ ਨੇ ਜਨਰੇਟਰ ਰੱਖੇ।
ਹਾਂਜੀ, ਸਰਦਾ ਹੀ ਨਹੀਂ ਜਿਹਦੇ ਹੂੰ ਜੀ। ਹੂੰ
ਹੁਣ ਸਾਇਲੈਂਟ ਜਨਰੇਟਰ ਪਿੰਡਾਂ 'ਚ ਵੀ ਪਹੁੰਚੇ ਹੋਏ ਨੇ, ਬਦਲ ਹੈ ਨਾ।
ਜੀ ਜੀ। ਹੂੰ
ਇਨਵਰਟਰ ਤੇ ਤਕਰੀਬਨ ਆਪਣੇ ਹਰ ਦੇ ਘਰ ਹੈਗੇ ਹੀ ਆ ਕਿ ਘੱਟੋ ਘੱਟ ਕੋਈ ਪੱਖਾ ਤੇ ਚੱਲਦਾ ਰਹੇ।
ਹੂੰ ਜੀ।
ਸੋ ਇਸ ਕਰਕੇ ਇਹ ਆ ਸਾਡਾ ਹੁੰਦਾ ਕਿ ਅਸੀਂ ਪਹਿਲਾਂ ਹੀ ਲਾਦ ਕਰ ਦਿੰਨੇ ਆ ਵੀ ਆਹ ਮਾਮਲਾ ਜੇ, ਆਹ ਗੱਲਬਾਤ ਆ ਭਾਈ, ਜਿਹਨੇ ਜਿਸ ਹਿਸਾਬ ਨਾਲ ਅੱਗੋਂ ਚੀਜ਼ਾਂ ਨੂੰ ਜੱਜ ਕਰਨਾ ਉਹ ਕਰੀ ਚੱਲੋ, ਪਰ ਸੂਰਤ ਹਾਲ ਆ ਆ।
ਹੂੰ ਜੀ। ਬਿਲਕੁਲ, ਅਗਾਊਂ ਦੱਸ ਦੇਣਾ, ਅਗਾਊਂ ਸੁਚੇਤ ਕਰ ਦੇਣਾ, ਚਲੋ ਸਾਡਾ ਫਰਜ਼ ਵੀ ਹੈ। ਅਤੇ ਬਾਕੀ ਬਈ ਇਹ ਚਿੰਤਾ ਵਾਲੀ ਗੱਲ ਹੈ, ਬਿਜਲੀ ਬਿਨਾਂ ਤਾਂ ਹੁਣ ਸਰਦਾ ਹੀ ਨਹੀਂ। ਬਿਜਲੀ, ਪਾਣੀ, ਇਹ ਆਪਾਂ ਆਦੀ ਹੋ ਗਏ, ਇਹਨਾਂ ਚੀਜ਼ਾਂ ਦੀ ਆਦਤ ਪੈ ਗਈ ਹੈ ਆਪਾਂ ਨੂੰ। ਇਹਨਾਂ ਬਿਨਾਂ ਆਪਾਂ ਨੂੰ ਸਰਦਾ ਨਹੀਂ ਅਤੇ ਕਿਸੇ ਵੀ ਕੀਮਤ 'ਤੇ ਆਪਾਂ ਨੂੰ ਪ੍ਰਾਪਤ ਕਰਨੀਆਂ ਪੈਣੀਆਂ।
ਹਾਂਜੀ, ਜਿਵੇਂ ਸੱਜਣ ਹੁੰਦੇ ਨਸ਼ਿਆਂ ਵਰਗੇ ਛੱਡਣੇ ਸੌਖੇ ਨਹੀਂ, ਕੁਝ ਸਹੂਲਤਾਂ ਹੁੰਦੀਆਂ ਉਹ ਵੀ ਛੱਡਣੀਆਂ ਸੌਖੀਆਂ ਨੇ।
ਸੌਖੇ ਨਹੀਂ, <laughs> ਛੱਡੀਆਂ ਨਹੀਂ ਜਾਂਦੀਆਂ। ਬਿਲਕੁਲ ਜੀ।